ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਤੇ ਅੱਜ ਅਸੀਂ ਇੱਕ ਸਕੂਲ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਜੋ ਕਿ ਕਾਫੀ ਘੱਟ ਫੀਸ ਦੇ ਵਿੱਚ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਰਿਹਾ ਹੈ ਅਤੇ ਬੱਚੇ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਹੁਣ ਨਾਮ ਰੋਸ਼ਨ ਕਰ ਰਹੇ ਨੇ ਅਤੇ ਕਈ ਸਰਕਾਰੀ ਨੌਕਰੀਆਂ ਵੀ ਹਾਸਲ ਕਰ ਚੁੱਕੇ ਨੇ। ਪਹਿਲਾਂ ਤਾਂ ਮੈਂ ਕਹਾਂਗੇ ਕਿ ਸਕੂਲ ਦਾ ਨਾਮ ਕੀ ਹੈ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸ ਦਿਓ। ਮੇਰੇ ਪਿੱਛੇ ਇਹ ਸਕੂਲ ਹੈ ਤੇ ਜਿਸ ਨੂੰ ਸਕੂਲ ਦੇ ਬਾਰੇ ਜਾਣਕਾਰੀ ਹੈ ਤੇ ਜ਼ਰੂਰ ਕਮੈਂਟ ਕਰਿਓ। ਤੇ ਸਕੂਲ ਦੇ ਅੰਦਰ ਤੁਹਾਨੂੰ ਅ, ਲੈ ਕੇ ਚੱਲਦੇ ਹਾਂ। ਬਹੁਤ ਸ਼ਾਨਦਾਰ ਸਕੂਲ ਹੈ ਇਹ, D A V model senior secondary school ਹੈ, ਜੋ ਕੁਰਾਲੀ ਦਾ ਸਕੂਲ ਹੈ। ਤੇ ਬਕਾਇਦਾ ਜਦੋਂ ਸਕੂਲ ਦੇ ਵਿੱਚ ਦਾਖਲ ਹੁੰਦੇ ਆ ਤੇ ਸਕੂਲ ਦੇ ਵਿੱਚ ਦਾਖਲ ਹੋਣ ਤੇ ਬਾਅਦ ਅ, ਗੇਟ ਲੱਗਿਆ ਹੋਇਆ ਤੇ ਗੇਟ ਦੇ ਨਾਲ ਹੀ ਸਿਕਿਉਰਿਟੀ ਰੂਮ ਜਿਹੜਾ ਬਣਿਆ ਹੋਇਆ ਹੈ। ਤੇ ਸਾਡੇ ਨਾਲ ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਸਿਕਿਉਰਿਟੀ ਰੂਮ ਦੀਆਂ ਅ, ਤਸਵੀਰਾਂ ਵੀ ਅ, ਦਿਖਾਉਣ ਤੇ ਨਾਲ ਹੀ ਇੱਥੇ ਸਿਕਿਉਰਿਟੀ ਗਾਰਡ ਵੀ ਮੌਜੂਦ ਨੇ। ਸਰ, ਆਪਣਾ ਨਾਮ ਕੀ ਹੈ? ਪਹਿਲਾਂ ਤਾਂ ਨਾਮ ਦੱਸਿਓ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਅ, ਤੁਸੀਂ ਕਿੰਨੀ ਕੁ ਦੇਰ ਤੋਂ ਇੱਥੇ ਨੌਕਰੀ ਕਰਦੇ ਹੋ?
ਮੈਂ ਜੀ ਜਿੱਦਾਂ ਤਕਰੀਬਨ ਤਿੰਨ ਸਾਲ ਤੋਂ ਕਰ ਰਿਹਾ ਨੌਕਰੀ ਇੱਥੇ।
ਹਾਂ, ਜਦੋਂ ਕੋਈ ਪੇਰੈਂਟਸ ਬਾਹਰ ਤੋਂ ਆਂਦਾ ਹੈ ਤੇ ਤੁਸੀਂ ਕਿਸ ਤਰ੍ਹਾਂ ਇਨਕੁਆਇਰੀ ਕਰਦੇ ਹੋ ਉਹਦੇ ਨਾਲ?
ਹਾਂਜੀ। ਸਰ, ਪਹਿਲਾਂ ਉਹਨਾਂ ਦੀ ਐਂਟਰੀ ਕਰਾਉਂਦੇ ਅਸੀਂ।
ਹੂੰ।
ਫਿਰ ਜੋ ਵੀ ਜੇ ਕੋਈ ਬੱਚਾ ਲੈਣ ਆਉਂਦਾ, ਫਿਰ ਜੋ ਵੀ ਅੰਦਰ ਸਾਨੂੰ ਪਰਮਿਸ਼ਨ ਮਿਲਦੀ ਹੈ, ਫਿਰ ਅਸੀਂ ਉਹਨਾਂ ਨੂੰ ਭੇਜਦੇ ਬਾਹਰ।
ਹੂੰ। ਹੂੰ ਕੋਈ ਕਿਸੇ ਤਰੀਕੇ ਦਾ ਮਤਲਬ ਪੇਰੈਂਟਸ ਸਿੱਧੇ ਤਾਂ ਨਹੀਂ ਅੰਦਰ ਜਾਂਦੇ? ਮੰਨ ਲਓ ਬੱਚਾ ਇੱਕ ਵਾਰ ਸਕੂਲ 'ਚ ਦਾਖਲ ਹੋ ਗਿਆ, ਕਿ ਉਹ ਬਾਹਰ ਜਾ ਸਕਦਾ ਗੇਟ ਤੋਂ?
ਨਾ, ਵੀ ਹਾਂ, ਬਿਨਾਂ ਗੇਟ ਪਾਸ ਤੋਂ ਨਹੀਂ ਕੋਈ ਜਾ ਸਕਦਾ ਜੀ। ਇੱਕ ਵਾਰੀ ਅੰਦਰ।
ਹਾਂ, ਤੇ ਜਿ- ਅ, ਜਿਸ ਤਰ੍ਹਾਂ ਸਿਕਿਉਰਿਟੀ ਗਾਰਡ ਭਾਈ ਸਾਹਿਬ ਨੇ ਦੱਸਿਆ ਕਿ ਬਿਨਾਂ ਗੇਟ ਪਾਸ ਤੋਂ ਬਿਲਕੁਲ ਵੀ ਅ, ਬਾਹਰ ਨਹੀਂ ਬੱਚੇ ਨੂੰ ਜਾਣ ਦਿੱਤਾ ਜਾਂਦਾ। ਤੇ ਤੁਹਾਨੂੰ ਸਟਰਕਚਰ ਸਕੂਲ ਦਾ ਅ, ਪੂਰਾ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਅ, ਸਕੂਲ ਜਿਹੜਾ ਹੈ ਉਹ ਦਿਨ ਦੇ ਵਿੱਚ ਤਰੱਕੀਆਂ ਕਰ ਰਿਹਾ ਹੈ ਤੇ ਸਕੂਲ ਦੇ ਬੱਚੇ ਜਿਹੜੇ ਆ ਦੇਸ਼ ਵਿਦੇਸ਼ਾਂ ਦੇ ਵਿੱਚ ਕਿਸ ਤਰ੍ਹਾਂ ਨਾਮ ਹਾਸਲ ਕਰ ਰਹੇ ਨੇ। ਅਤੇ ਇਸ ਸਕੂਲ ਦੇ ਵਿੱਚ ਜੋ ਸਟਾਫ ਹੈ ਉਹ ਵੀ ਅ, ਕਾਫੀ ਪੜ੍ਹਿਆ ਲਿਖਿਆ ਹੈ ਤੇ ਸਕੂਲ ਦੇ ਜੋ ਪ੍ਰਿੰਸੀਪਲ ਜੇ ਆਰ ਸ਼ਰਮਾ ਜੀ ਹੈ, ਉਹ ਸਕੂਲ ਦੇ ਵਿੱਚ ਸੇਵਾਵਾਂ ਨਿਭਾ ਰਹੇ ਹਨ ਅਤੇ ਸਕੂਲ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਅ, ਕਲਾਸਾਂ ਵੀ ਜਿਹੜੀਆਂ ਹੈ ਉਹ ਇੱਥੇ ਹੈਗੀਆਂ। ਤੇ ਸਕੂਲ ਇਹ ਪਲੱਸ ਟੂ ਤੱਕ ਹੈ, ਜਿਹਦੇ ਵਿੱਚ ਨੋਨ ਮੈਡੀਕਲ, ਮੈਡੀਕਲ ਅਤੇ ਹਿਊਮੈਨਿਟੀ ਦੇ ਵਿਦਿਆਰਥੀ ਜਿਹੜੇ ਹੈ ਸਕੂਲ ਦੇ ਵਿੱਚ ਪਾਰਟਿਸਿਪੇਟ ਕਰਦੇ ਆ। ਸਕੂਲ ਦੇ ਅ, ਜਿਹੜੇ ਚੇਅਰਮੈਨ ਹੈ ਪੰਕਜ ਗੋਇਲ ਤੇ ਮੈਨੇਜਰ ਅ, ਜੋ ਬਿੱਟੂ ਖੁੱਲਰ ਜੀ ਹੈ, ਉਹਨਾਂ ਵੱਲੋਂ ਵੀ ਵਧੀਆ ਪ੍ਰਬੰਧ ਇੱਥੇ ਕੀਤੇ ਗਏ ਨੇ। ਤੇ ਸਕੂਲ ਦੇ ਵਿੱਚ ਤਕਰੀਬਨ ਸੱਤਰ ਦੇ ਕਰੀਬ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਬਾਹਰ ਜੋ ਕਿੰਡਰ ਸਕੂਲ ਬਣਿਆ ਹੋਇਆ ਉਸ ਦੇ ਵਿੱਚ ਬਕਾਇਦਾ ਜਾਲੀਆਂ ਵੀ ਲਗਾਈਆਂ ਹੋਈਆਂ ਹੈ, ਕਿਉਂਕਿ ਕਾਫੀ ਇੱਥੇ ਪਹਿਲਾਂ ਬਾਂਦਰ ਆਉਂਦੇ ਸੀਗੇ ਤਾਂ ਉਹ ਬੱਚਿਆਂ ਨੂੰ ਕੁਝ ਔਕੜ ਨਾ ਆਵੇ, ਇਸ ਕਰਕੇ ਮੈਨੇਜਮੈਂਟ ਵੱਲੋਂ ਇਹ ਫੈਸਲਾ ਅ, ਲਿੱਤਾ ਗਿਆ ਹੈ। ਤੇ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਵੀ ਗੱਲ ਕਰਾਂਗੇ ਤੇ ਪੂਰੀ ਅ, ਜਾਣਕਾਰੀ ਵੀ ਹਾਸਿਲ ਕਰਾਂਗੇ ਕਿ ਸਕੂਲ ਦੇ ਵਿੱਚ ਕੀ ਕੀ ਉਪਰਾਲੇ ਕੀਤੇ ਗਏ ਨੇ। ਫਿਲਹਾਲ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਕਿ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਕਿ ਤੁਸੀਂ ਇਸ ਸਕੂਲ ਦੇ ਵਿੱਚ ਸਿੱਖਿਆ ਹਾਸਿਲ ਕੀਤੀ ਹੈ ਕਿ ਨਹੀਂ। ਅਤੇ ਨਾਲ ਹੀ ਜੋ ਡੀਏਵੀ ਸਕੂਲ ਹੈ ਇਹ ਕਾਫੀ ਚੰਗੀ ਪੜ੍ਹਾਈ ਦੇ ਲਈ ਜਾਣਿਆ ਜਾਂਦਾ ਹੈ ਤੇ ਵੈਲ ਐਜੂਕੇਟਡ ਸਟਾਫ ਹੈ ਤੇ ਨਾਲ ਹੀ ਪ੍ਰਿੰਸੀਪਲ ਵੀ ਕਾਫੀ ਤਜਰਬੇਕਾਰ ਨੇ।